ਮੌਜੂਦਾ ਸਰਪੰਚ ਹੋ ਕੇ ਤੁਸੀਂ ਇਹ ਕਿਵੇਂ ਮਨ ਦੇ ਵਿੱਚ ਸੋਚਿਆ ਕਿ ਆਪਾਂ ਇਸ ਤਰੀਕੇ ਦੀ ਸਟਾਲ ਲਾਣੀ ਹੈ, ਅੱਗੇ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕਰਨਾ ਹੈ? ਇਹ ਕਿੰਨੀ ਕੁ ਦੇਰ ਤੋਂ ਕਰ ਰਹੇ ਹੋ?
ਮੈਨੂੰ ਹੋ ਗਿਆ ਜੀ ਸਾਲ ਕੁ।
ਸਾਲ ਹੋ ਗਏ। ਸਰਪੰਚ ਬਣਨ ਤੋਂ ਬਾਅਦ ਸ਼ੁਰੂ ਕੀਤਾ?
ਨਹੀਂ, ਸਰਪੰਚ ਬਣਨ ਪਹਿਲਾਂ ਹੀ ਕਰਦਾ ਸੀ।
ਪਹਿਲਾਂ ਕਰਦੇ ਸੀ। ਅੱਛਾ, ਤੁਸੀਂ ਸਰਪੰਚ ਬਣੇ ਪਿੰਡ ਦੇ, ਫਿਰ ਇਹ ਨਹੀਂ ਹੋਇਆ ਕਿ ਆਪਾਂ ਛੱਡੋ ਜੀ, ਹੁਣ ਆਪਾਂ ਚਿੱਟਾ ਸੂਟ ਪਾਈਏ, ਪਿੰਡ ਦੇ ਵਿੱਚ ਗੇੜਾ ਦਈਏ ਕਿ ਹੁਣ ਮੈਨੂੰ ਸਰਪੰਚ, ਮੈਨੂੰ ਸਰਪੰਚ, ਸਰਪੰਚ ਸਾਹਿਬ ਕਹਿਣ ਲੋਕ?
ਨਾ, ਨਾ। ਨਹੀਂ, ਉਹ ਇਹੋ ਜਿਹਾ ਕੋਈ ਚੱਕਰ ਨਹੀਂ।
ਹਾਂ।
ਆਪਾਂ ਕਿਰਤ ਕਮਾਈ ਵਿੱਚ ਇਹੀ ਵਿਸ਼ਵਾਸ ਰੱਖਦੇ ਆਪਾਂ।
ਕਿ ਸਰਪੰਚਾਂ ਤੇ ਇਲਜ਼ਾਮ ਵੀ ਬਹੁਤ ਲੱਗਦੇ, ਗਰਾਂਟਾਂ ਗਰੂੰਟਾਂ ਖਾ ਗਏ, ਕਿ ਕੋਠੀ ਬਣ ਜਾਂਦੀ ਹੈ ਤੇ ਨਾਲ ਦੀ ਨਾਲ ਗੱਡੀ ਫੋਰਚੂਨਰ ਨਾਲ ਆ ਜਾਂਦੀ ਹੈ। ਇਹ ਵੀ ਹੁੰਦਾ ਕਿ ਜਦੋਂ ਬੰਦਾ ਇੱਕ ਸਰਦਾਰ ਹੋ ਕੇ ਕਿਸੇ ਹੋਰ ਰੇਹੜੀ ਤੇ ਖੜਿਆ, ਆਪਣੇ ਸਰਦਾਰ ਭਾਈ ਕੋਲ ਆਇਆ ਹੀ ਨਹੀਂ।
ਉਹ ਇਹੋ ਜਿਹਾ।
ਪੰਜਾਬ ਹਮੇਸ਼ਾ ਕਿਰਤ ਕਮਾਈ ਕਰਨ ਵਾਲੇ ਲੋਕਾਂ ਦੇ ਨਾਮ ਤੋਂ ਮਸ਼ਹੂਰ ਹੈ, ਕਿਉਂਕਿ ਪੰਜਾਬ ਦੇ ਲੋਕ ਆਪਣੇ ਹੱਥਾਂ ਨਾਲ ਕਿਰਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਹੁਣ ਲਗਾਤਾਰ ਵਾਇਰਲ ਹੋ ਰਹੀਆਂ ਨੇ। ਤਾਂ ਪੰਜਾਬ ਦੇ ਲੋਕ ਆਪਣੇ ਛੋਟੇ ਕੰਮ ਤੋਂ ਵੱਡਾ ਕੰਮ ਜਿਹੜਾ ਲੈ ਕੇ ਜਾ ਰਹੇ ਨੇ। ਤਾਂ ਇਸ ਤਰੀਕੇ ਨਾਲ ਇੱਕ ਤਸਵੀਰ ਦਿਖਾਉਂਦੇ ਆ ਕਿ ਇੱਕ ਸਰਪੰਚ ਪਿੰਡ ਦਾ, ਜਿਹੜਾ ਮੌਜੂਦਾ ਸਰਪੰਚ ਹੋਵੇ, ਤਾਂ ਉਹ ਤਾਂ ਨਹੀਂ ਚਿੱਟਾ ਸੂਟ ਪਾ ਕੇ ਪਿੰਡ ਦੇ ਵਿੱਚ ਗੇੜੀ ਮਾਰਨ ਜੋਗਾ ਹੁੰਦਾ, ਜਾਂ ਫਿਰ ਥਾਣਿਆਂ ਦੇ ਵਿੱਚ ਜਾਂ ਫਿਰ ਲੀਡਰਾਂ ਦੇ ਘਰਾਂ ਦੇ ਵਿੱਚ। ਪਰ ਤੁਸੀਂ ਦੇਖੋ ਕਿ ਆਹ ਪਿੰਡ ਦੇ ਸਰਪੰਚ ਦੀ ਸਟੋਰੀ ਦਿਖਾ ਰਹੇ ਆ। ਮੌਜੂਦਾ ਸਰਪੰਚ ਹੋ ਕੇ ਵੀ ਦੇਖੋ ਸਬਜ਼ੀ ਦੀ ਸਟਾਲ ਲਾਈ ਹੋਈ ਹੈ, ਆਪਣੀ ਹੱਥੀਂ ਕਿਰਤ ਕਮਾਈ ਕਰ ਰਿਹਾ ਹੈ। ਬਹੁਤ ਸੋਹਣੀ ਤਸਵੀਰ ਹੈ। ਤਾਂ ਇਸ ਨੂੰ ਵੇਖ ਕੇ ਕਿਤੇ ਨਾ ਕਿਤੇ ਪਤਾ ਨਹੀਂ ਕਿੰਨੇ ਕੁ ਲੋਕ ਇਹਨਾਂ ਤੋਂ ਪ੍ਰੇਰਿਤ ਹੋਣਗੇ। ਤੇ ਦੂਜੇ ਪਾਸੇ ਇਹ ਵੀ ਦੱਸ ਦਿੰਦੇ ਆ ਕਿ ਸਰਪੰਚਾਂ ਦੇ ਉੱਤੇ ਇਲਜ਼ਾਮ ਵੀ ਬਹੁਤ ਲੱਗਦੇ ਨੇ ਕਿ ਇਹ ਗਰਾਂਟਾਂ ਬਹੁਤ ਖਾਂਦੇ ਨੇ, ਕਿ ਫਿਰ ਗਰਾਂਟਾਂ ਖਾਣ ਤੋਂ ਬਾਅਦ ਵੱਡੀ ਫੋਰਚੂਨਰ ਗੱਡੀ ਤੇ ਨਾਲ ਦੀ ਨਾਲ ਕੋਠੀ ਪੈ ਜਾਂਦੀ ਹੈ। ਪਰ ਇਹ ਪਿੰਡ ਦੇ ਸਰਪੰਚ ਉਹ ਨੇ ਜਿਹੜੇ ਸਰਕਾਰੀ ਪੈਸੇ ਵੱਲ ਧਿਆਨ ਨਹੀਂ, ਆਪਣੇ ਹੱਥੀਂ ਕਿਰਤ ਕਮਾਈ ਕਰਕੇ ਸਬਜ਼ੀ ਵੇਚ ਕੇ ਜਿਹੜਾ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਤੇ ਗੱਲਬਾਤ ਕਰਦੇ ਆ ਕਿਹੜੇ ਪਿੰਡ ਦੇ ਸਰਪੰਚ ਨੇ ਤੇ ਕਿਵੇਂ ਮਨ ਦੇ ਵਿੱਚ ਆਇਆ। ਪੂਰੀ ਸਟੋਰੀ ਤੁਸੀਂ ਸੁਣਿਓ ਤੇ ਨਾਲ ਦੀ ਨਾਲ ਸ਼ੇਅਰ ਕਰਦੇ ਜਾਇਓ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ। ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਸ਼ਮਸ਼ੇਰ।
ਕਿਹੜਾ ਪਿੰਡ ਹੈ?
ਸ਼ਮਸ਼ੇਰ ਸਿੰਘ ਨਾਮ ਹੈ ਜੀ।
ਕਿਹੜਾ ਪਿੰਡ ਹੈ ਜੀ?
ਰਾਣੀ ਮਾਜਰਾ।
ਰਾਣੀ ਮਾਜਰਾ। ਸਰਪੰਚ ਸਾਹਿਬ, ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ?
ਹਾਂਜੀ।
ਮੌਜੂਦਾ ਸਰਪੰਚ ਹੋ ਕੇ ਤੁਸੀਂ ਕਿਵੇਂ ਮਨ ਦੇ ਵਿੱਚ ਸੋਚਿਆ ਕਿ ਆਪਾਂ ਇਸ ਤਰੀਕੇ ਦੀ ਸਟਾਲ ਲਾਣੀ ਹੈ, ਅੱਗੇ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕਰਨਾ ਹੈ? ਇਹ ਕਿੰਨੀ ਕੁ ਦੇਰ ਤੋਂ ਕਰ ਰਹੇ ਹੋ?
ਮੈਨੂੰ ਹੋ ਗਿਆ ਜੀ ਸਾਲ ਕੁ।
ਸਾਲ ਹੋ ਗਏ। ਸਰਪੰਚ ਬਣਨ ਤੋਂ ਬਾਅਦ ਸ਼ੁਰੂ ਕੀਤਾ?
ਨਹੀਂ, ਸਰਪੰਚ ਬਣਨ ਪਹਿਲਾਂ ਹੀ ਕਰਦਾ ਸੀ।
ਪਹਿਲਾਂ ਕਰਦੇ ਸੀ। ਅੱਛਾ, ਤੁਸੀਂ ਸਰਪੰਚ ਬਣੇ ਪਿੰਡ ਦੇ, ਫਿਰ ਇਹ ਨਹੀਂ ਹੋਇਆ ਕਿ ਆਪਾਂ ਛੱਡੋ ਜੀ, ਹੁਣ ਆਪਾਂ ਚਿੱਟਾ ਸੂਟ ਪਾਈਏ, ਪਿੰਡ ਦੇ ਵਿੱਚ ਗੇੜਾ ਦਈਏ ਕਿ ਹੁਣ ਮੈਨੂੰ ਸਰਪੰਚ, ਸਰਪੰਚ ਸਾਹਿਬ ਕਹਿਣ ਲੋਕ?
ਨਾ, ਨਾ। ਨਹੀਂ, ਉਹ ਇਹੋ ਜਿਹਾ ਕੋਈ ਚੱਕਰ ਨਹੀਂ।
ਹਾਂ।
ਆਪਾਂ ਕਿਰਤ ਕਮਾਈ ਵਿੱਚ ਇਹੀ ਵਿਸ਼ਵਾਸ ਰੱਖਦੇ ਆਪਾਂ।
ਕਿੰਨਾ ਕੁ ਸਬਰ ਕਿੰਨਾ ਕੁ ਹੁੰਦਾ ਹੈ ਬਾਈ ਜੀ, ਜਿਸ ਤਰੀਕੇ ਨਾਲ ਤੁਸੀਂ ਸ਼ਾਮ ਨੂੰ ਕਮਾ ਕੇ ਜਾਂਦੇ ਹੋ, ਤਾਂ ਇੱਕ ਖੁਸ਼ ਹੁੰਦੀ ਹੈ ਰੂਹ?
ਹਾਂ ਜੀ, ਬਹੁਤ ਖੁਸ਼ ਹੁੰਦੀ ਰੂਹ ਵੀ ਆਪਣਾ ਕਿਰਤ ਕਮਾਈ ਕਰੀ, ਆਪਣਾ ਦੋ ਰੋਟੀਆਂ ਆਪਣਾ ਜੋ ਮਿਲਦੀਆਂ ਪਰਮਾਤਮਾ ਦੇ ਰਿਹਾ, ਵਾਹਿਗੁਰੂ ਸੱਚੇ ਪਾਤਸ਼ਾਹ, ਉਹ ਆਰਾਮ ਨਾਲ ਛਕ ਕੇ ਗੁਜ਼ਾਰਾ ਕਰਕੇ ਟੌਰ ਨਾਲ ਨੀਂਦ ਆਉਂਦੀ ਹੈ ਵਧੀਆ।
ਪਰਿਵਾਰ ਦੇ ਖੁਸ਼ ਨੇ ਨਾਲ?
ਹਾਂਜੀ, ਹਾਂਜੀ।
ਪਰਿਵਾਰ ਦੇ ਇਤਰਾਜ਼ ਤਾਂ ਨਹੀਂ ਕਰਦੇ?
ਕੋਈ ਇਤਰਾਜ਼
ਕਿ ਅਸੀਂ ਪਿੰਡ ਦੇ ਸਰਪੰਚ ਹਾਂ? ਹਾਂ।
ਉਹ ਨਹੀਂ ਇਤਰਾਜ਼ ਕਰਦੇ।
ਅੱਛਾ, ਪਿੰਡ ਦੇ ਲੋਕ ਖਰੀਦਦੇ ਸਬਜ਼ੀ ਤੁਹਾਤੋਂ?
ਹਾਂਜੀ, ਹਾਂਜੀ, ਸਭ।
ਕਿ ਹਾਂ ਸਰਪੰਚ ਸਾਹਿਬ ਤੋਂ ਲੈ ਕੇ ਆਈਏ?
ਹਾਂਜੀ, ਹਾਂਜੀ।
ਪਿੰਡ ਦੇ ਲੋਕ ਖੁਸ਼ ਹੈ ਜੀ ਸਭ।
ਵਿਕਾਸ ਦਾ ਕੰਮ ਵੀ ਨਾਲ ਨਾਲ ਸ਼ੁਰੂ ਮੀਟਿੰਗਾਂ ਮੂਟਿੰਗਾਂ ਹੁੰਦੀਆਂ ਹੋਣ, ਜਾਂਦੇ ਹੋਣ।
ਹਾਂਜੀ, ਸਰਪੰਚ ਸਾਹਿਬ? ਹਾਂਜੀ, ਵਿਕਾਸ ਦਾ ਸ਼ੁਰੂ ਕਰਿਆ ਬਾਈ।
ਇਹ ਫਿਰ ਸ਼ਾਮ ਵੇਲੇ ਜਾਂਦੇ ਹੋ ਕਿ ਦਿਨ ਚ?
ਸ਼ਾਮ ਵੇਲੇ, ਸ਼ਾਮ ਵੇਲੇ। 4 ਵਜੇ ਤੋਂ ਬਾਅਦ।
ਇਹ ਵੀ ਪੂਰੀ ਸਬਜ਼ੀ ਤੁਸੀਂ ਮੰਡੀ ਚੋਂ ਲੈਂਦੇ ਹੋ ਜਾਂ ਫਿਰ ਪਿੰਡਾਂ 'ਚ ਤਰ੍ਹਾਂ ਹੁਣ ਮੰਨ ਲਓ ਕਈ ਬੰਦੇ ਲਾ ਦਿੰਦੇ ਆ ਆਪਣਾ ਕੋਈ ਸਬਜ਼ੀ?
ਕੁਛ ਪਿੰਡਾਂ ਤੋਂ ਮਿਲ ਜਾਂਦੀ, ਕੁਛ ਮੰਡੀ ਤੋਂ ਲਿਆਉਂਦੇ।
ਗੁਜ਼ਾਰਾ ਵਧੀਆ ਚੱਲਦਾ ਸਰਪੰਚ ਸਾਹਿਬ?
ਬਹੁਤ ਵਧੀਆ ਚੱਲਦਾ।
ਇਹ ਸਰਪੰਚਾਂ ਤੇ ਇਲਜ਼ਾਮ ਵੀ ਬਹੁਤ ਲੱਗਦੇ, ਗਰਾਂਟਾਂ ਗਰੂੰਟਾਂ ਖਾ ਗਏ ਕਿ ਕੋਠੀ ਬਣ ਜਾਂਦੀ ਹੈ ਤੇ ਨਾਲ ਦੀ ਨਾਲ ਗੱਡੀ ਫੋਰਚੂਨਰ ਨਾਲ ਆ ਜਾਂਦੀ ਹੈ।
ਨਾ, ਇਹੋ ਜਿਹਾ ਆਪਣੇ ਮਨ ਚ ਇਹੋ ਜਿਹਾ ਕੋਈ ਨਹੀਂ ਹੈ।
ਸਰਕਾਰੀ ਪੈਸੇ ਵੀ ਧਿਆਨ ਤਾਂ ਨਹੀਂ ਕਿਤੇ?
ਨਹੀਂ, ਨਹੀਂ।
ਵਧੀਆ ਸਕੂਨ ਵਾਲੀ ਜ਼ਿੰਦਗੀ ਲੱਗ ਰਹੀ?
ਹਾਂ ਯਾਰ, ਵਧੀਆ ਜੀ।
ਸਬਰ ਹੈ ਪੂਰਾ ਬਾਈ ਜੀ?
ਪੂਰਾ ਪੂਰਾ ਹੀ ਹੈ।
ਇੱਕ ਤੁਸੀਂ ਗੁਰਸਿੱਖ ਵੀ ਹੋ, ਤਾਂ ਦੂਜੇ ਪਾਸੇ ਸਰਪੰਚ ਵੀ ਹੋ।
ਹਾਂਜੀ, ਹਾਂਜੀ। ਹਾਂਜੀ।
ਸਰਪੰਚ ਹੋ ਕੇ ਵੀ ਤੁਸੀਂ ਦੇਖੋ ਕਿ ਨਾਲ ਦੀ ਨਾਲ ਤੁਸੀਂ ਕਿਰਤ ਕਮਾਈ ਇਸ ਤਰੀਕੇ ਦੀ ਕਰ ਰਹੇ ਹੋ, ਤਾਂ ਪਹਿਲਾ ਸਰਪੰਚ ਦੇਖਿਆ ਸੀ ਜਿਹੜਾ ਕਿ ਆਪਣੇ ਇਸ ਤਰੀਕੇ ਦੀ ਮਿਹਨਤ ਸ਼ੁਰੂ ਕੀਤੀ ਹੋਈ ਹੈ ਜੀ।
ਅੱਛਾ ਜੀ।
ਤਾਂ ਕਿਵੇਂ ਲੱਗਦਾ ਕਿ
ਵਧੀਆ ਲੱਗਦੀ ਹੈ, ਠੀਕ ਲੱਗਦਾ।
ਕੀ ਕਹੋਗੇ ਲੋਕਾਂ ਨੂੰ ਜਿਹੜੇ ਹੋਰ ਵੀ ਦੇਖਣ ਵਾਲੇ ਨੇ?
ਬਸ ਮਿਹਨਤ ਕਰੋ ਜੀ, ਆਪਣਾ ਕਿਰਤ ਕਰੋ। ਬਸ ਪਰਮਾਤਮਾ ਅੱਗੇ ਭਰੋਸਾ ਰੱਖੋ, ਸਭ ਕੁਝ ਦਿੰਦਾ ਜੀ ਉਹ, ਕਿਰਤ ਨਾਲ ਦਿੰਦਾ ਜੀ ਉਹ।
ਪਿੰਡ ਦੇ ਬੰਦੇ ਉਧਾਰ ਉਧੂਰ ਤਾਂ ਨਹੀਂ ਕਰਦੇ ਕਿਤੇ?
ਨਾ, ਨਾ ਜੀ, ਪਿੰਡ ਦੇ ਤਾਂ ਸਭ ਨਗਦ ਦਿੰਦੇ।
ਨਗਦ ਦਿੰਦੇ ਸਾਰੇ? ਖੁਸ਼ ਹੋ ਜਾਂਦੇ ਕਿ ਸਰਪੰਚ ਸਾਹਿਬ ਤੋਂ ਲੈ ਕੇ ਆਏ ਸਬਜ਼ੀ। ਤਾਂ ਜਦੋਂ ਰਿਸ਼ਤੇਦਾਰੀ ਦੇ ਜਾਂਦੇ ਹੋ ਜਾਂ ਕਿਤੇ ਜਾਂਦੇ ਹੋ, ਉਹਨਾਂ ਤਾਂ ਨਹੀਂ ਕਹਿੰਦੇ ਰਿਸ਼ਤੇਦਾਰ ਕਿ ਯਾਰ ਤੁਸੀਂ ਸਰਪੰਚ ਹੋ ਕਿ ਹੁਣ ਤਾਂ ਛੱਡ ਦਿਓ ਇਹ ਕੰਮ?
ਨਹੀਂ, ਕੋਈ ਨਹੀਂ ਕਹਿੰਦੇ।
ਕਦੇ ਨਹੀਂ ਕਹਿੰਦੇ?
ਨਾ। ਸਭ ਖੁਸ਼ ਹੈ ਜੀ।
ਸਾਰੇ ਖੁਸ਼ ਹੈ ਜੀ।
ਖੁਸ਼ ਹੈ ਜੀ।
ਤਾਂ ਹੁਣ ਦੱਸਿਆ ਕਿ ਤੁਹਾਡਾ ਪੰਜਾਬੀ ਉਹ ਸਾਰੇ ਇਸ ਪਾਸੇ ਆ ਗਏ ਲਾਈਨ 'ਚ।
ਹਾਂਜੀ।
ਕੁਝ ਭਾਈ ਸਾਹਿਬ ਨੇ ਬਰਗਰਾਂ ਦੀ ਜਿਹੜੀ ਸਟਾਲ ਲਾਈ ਹੈ, ਤੁਸੀਂ ਸਬਜ਼ੀ ਵਾਲਾ ਸ਼ੁਰੂ ਕੀਤਾ ਹੋਇਆ ਹੈ। ਤਾਂ ਲੱਗਦਾ ਕਿ ਤੁਹਾਡੇ ਪਿੰਡਾਂ ਦੇ ਵਿੱਚ ਹੁਣ ਲੋਕ ਜਾਗਰੂਕ ਹੋ ਗਏ, ਆਪਣਾ ਕਿਰਤ ਕਮਾਈ ਕਰ ਰਹੇ।
ਕਿਰਤ ਕਮਾਈ ਕਰਨ ਲੱਗ ਗਏ।
ਨੌਜਵਾਨ ਹੋਰ ਵੀ ਚਾਹੁੰਦੇ ਨੇ ਕਿ ਕੰਮ ਕਰ ਲਈਏ?
ਹਾਂ, ਇੱਕ ਮੁੰਡਾ ਹੋਰ ਬੁਲਾਇਆ ਆਪਾਂ ਨੇ ਇੱਥੇ।
ਅੱਛਾ ਜੀ।
ਬਰਗਰਾਂ ਸ਼ੁਰੂ ਕਰਨਾ ਵੀ ਕੰਮ।
ਕੋਈ ਤੰਗ ਪਰੇਸ਼ਾਨ ਤਾਂ ਨਹੀਂ ਸਰਪੰਚ ਸਾਹਿਬ ਕਰਦਾ? ਕਿਉਂਕਿ ਕਾਫੀ ਪ੍ਰਵਾਸੀਆਂ ਦੀ ਵੀ ਰੇਹੜੀਆਂ ਕਾਫੀ ਨੇ ਇੱਥੇ।
ਨਾ, ਨਹੀਂ, ਕੋਈ ਤੰਗ ਪਰੇਸ਼ਾਨ ਨਹੀਂ ਕਰਦਾ।
ਕੋਈ ਕੰਟਰੋਵਰਸੀ ਤਾਂ ਨਹੀਂ ਹੁੰਦੀ ਕਿ ਉਹਦੀ ਰੇਹੜੀ ਸਬਜ਼ੀ ਦੀ ਹੈ, ਪਰਲੇ ਪਾਸੇ ਪ੍ਰਵਾਸੀ ਦੀ, ਕਿ ਮੇਰੇ ਕੋਲ ਘੱਟ ਆ ਰਹੇ, ਉਹਦੇ ਕੋਲ ਜ਼ਿਆਦਾ ਜਾ ਰਹੇ?
ਕਈ ਵਾਰ ਹੋ ਜਾਂਦਾ।
ਹੁੰਦਾ ਹੈ?
ਹੁੰਦਾ ਕਈ ਵਾਰ।
ਇਹਦੇ ਮਨ 'ਚ ਵੀ ਹੁੰਦਾ ਕਿ ਜਦੋਂ ਬੰਦਾ ਇੱਕ ਸਰਦਾਰ ਹੋ ਕੇ ਕਿਸੇ ਹੋਰ ਰੇਹੜੀ ਤੇ ਖੜਿਆ, ਆਪਣੇ ਸਰਦਾਰ ਭਾਈ ਕੋਲ ਆਇਆ ਹੀ ਨਹੀਂ?
ਉਹ ਇਹੋ ਜਿਹਾ ਕੋਈ ਨਹੀਂ ਚੱਕਰ ਨਹੀਂ, ਜਿਹਨਾਂ ਜੀ ਤੋਂ ਲੈਣੀ ਉਹ ਤਾਂ ਲੈਣੀ, ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਹੱਥ ਨਹੀਂ ਲਓ।
ਪਰ ਹੁੰਦਾ ਤਾਂ ਹੁਣ ਮਨ 'ਚ?
ਹੁੰਦਾ, ਮਨ 'ਚ ਤਾਂ ਆਉਂਦਾ ਜੀ ਥੋੜ੍ਹਾ ਥੋੜ੍ਹਾ। ਅਸੀਂ ਫਿਰ ਵੀ ਰੇਟ ਟੂ ਰੇਟ ਵੀ ਦੇ ਦਿੰਦੇ ਕਈ ਵਾਰੀ।
ਅੱਛਾ ਜੀ।
ਚਲੋ ਲੈ ਜਾਓ।
ਕਿ ਚਲੋ ਲੈ ਜਾਓ, ਕੋਈ ਗੱਲ ਨਹੀਂ। ਤੇ ਮੰਡੀ ਤੋਂ ਕਿ ਤੁਸੀਂ ਤੇ ਲਿਆਂਦੇ ਆਟੋ 'ਚ ਇਸੇ?
ਹਾਂ, ਇਹ ਆਟੋ।
ਅੱਛਾ, ਇਹ ਬੈਟਰੀ ਵਾਲਾ ਹੋਣਾ ਜੀ?
ਬੈਟਰੀ ਵਾਲਾ ਹੀ ਆ।
ਅੱਛਾ, ਅੱਛਾ। ਇੱਕ ਸਾਲ ਵਧੀਆ ਗੁਜ਼ਾਰਾ ਚੱਲ ਰਿਹਾ?
ਹਾਂ ਜੀ, ਹਾਂ ਜੀ। ਤੇ ਹੁਣ ਨਹੀਂ ਕਿਸੇ ਦਾ ਪੈਸੇ ਹੁੰਦੇ ਦੇ ਆ ਵੀ ਚਲੇ ਆ ਭਾਈ, ਕੋਈ ਨਹੀਂ।
ਇਹ ਹੁਣ ਲੰਬਾ ਹੀ ਚੱਲਦਾ ਰਹੇਗਾ ਕਿ ਸਰਪੰਚ ਸਾਹਿਬ ਬਸ ਹੁਣ ਇਹ 5-4 ਮਹੀਨੇ ਹੀ?
ਬਸ ਹੁਣ ਆਹੀ ਸੀਜ਼ਨ ਖਤਮ ਹੋ ਜਾਣਾ।
ਹਾਂਜੀ।
ਠੰਡ ਦਾ ਗਰਮੀ ਆ ਜਾਣੀ, ਗਰਮੀ ਫਿਰ ਸਬਜ਼ੀ ਘੱਟ ਲੱਗਦੀ।
ਅੱਛਾ, ਉਹਦੇ ਵਿੱਚ ਕੀ ਕਰਦੇ
ਉਹਦੇ ਬਾਅਦ ਫਿਰ ਕਰਿਆਨੇ ਦੀ ਦੁਕਾਨ ਕਰੀ ਵੀ ਘਰਾਂ।
ਪਿੰਡ 'ਚ ਹੀ?
ਹਾਂ ਜੀ, ਹਾਂ।
ਅੱਛਾ, ਉਹ ਵੀ ਕਰਦੇ ਨਾਲ? ਨਾਲ ਨਾਲ ਪਿੰਡ ਦਾ ਵਿਕਾਸ ਕਰ ਰਹੇ ਹੋ। ਕਿਹੜੇ ਕਿਹੜੇ ਕੰਮ ਤੋਰ ਰਹੇ ਹੋ ਸਰਪੰਚ ਸਾਹਿਬ ਹੁਣ ਪਿੰਡ 'ਚ?
ਹੁਣ ਦਾ ਜੀ ਤਕਰੀਬਨ ਸਕੂਲ ਦੇ ਮੂਹਰੇ ਨਾਲੀ ਪੱਟੀ ਵੀ ਜੀ, ਉਹੀ ਕਰ ਰਹੇ ਹਾਂ।
ਅੱਛਾ, ਉਹ ਕਰ ਰਹੇ ਹੋ। ਹੋਰ ਵੀ ਕੰਮ ਹੋਣੇ ਵਾਲੇ ਪਿੰਡ 'ਚ?
ਹੋਰ ਵੀ ਕੰਮ ਹੋਣੇ ਵਾਲੇ।
ਬਿਲਕੁਲ, ਤੁਸੀਂ ਦੇਖੋ ਕਿ ਕਿਵੇਂ ਦੇਖਦੇ ਹੋ ਭਾਈ ਸਾਹਿਬ, ਪਿੰਡ ਦਾ ਸਰਪੰਚ ਹੋ ਕੇ ਆਪਣੀ ਹੱਥੀਂ ਕਿਰਤ ਕਮਾਈ ਕਰ ਰਿਹਾ ਹੈ, ਦੱਸਿਆ ਜਾ ਰਿਹਾ ਕਿ ਬਹੁਤ ਸਹਿਯੋਗ ਹੈ ਤੁਹਾਡਾ ਵੀ ਨਾਲ।
ਹਾਂਜੀ।
ਸਹਿਯੋਗ ਹੈ ਸਾਡੇ ਸਰਪੰਚ ਸਾਹਿਬ ਦਾ, ਸਭ ਤੋਂ ਵੱਡਾ ਸਹਿਯੋਗ ਹੈ ਕਿ ਉਰੇ ਖੜ੍ਹੇ ਆ। ਹਾਂਜੀ। ਇਹਨਾਂ ਦੇ ਹੁੰਦਿਆਂ ਹੋਇਆਂ ਸਾਨੂੰ ਕੋਈ ਦਿੱਕਤ ਨਹੀਂ ਹੈ ਜੀ। ਜਦੋਂ ਅਸੀਂ ਕੋਈ ਮਹਾਰਾਜ ਦਸਮ ਪਾਤਸ਼ਾਹ ਜੀ ਦਾ ਜੋ ਬਖਸ਼ਿਸ਼ ਹੋਈ ਹੈ, ਉਹਨਾਂ ਦੇ ਬਖਸ਼ਿਸ਼ ਦੇ ਨਾਲ ਇਹ ਸਦਕਾ ਇਹ ਵੀ ਖੜ੍ਹੇ ਆ। ਇਹਨਾਂ ਦੇ ਅਸੀਂ ਕਿਸੇ ਨੂੰ ਵੀ ਜੋ ਕੋਈ ਪ੍ਰਵਾਸੀ ਸਾਡੇ ਤੇ ਹੈ ਹੈਵੀ ਹੋਣਾ ਜਾਂ ਹੁੰਦਾ ਹੈ ਜੀ, ਤਾਂ ਇਹ ਸਰਪੰਚ ਸਾਹਿਬ ਦੇ ਮੌਜੂਦਾ ਤੇ ਅਸੀਂ ਉਹਨਾਂ ਨੂੰ ਜੋ ਉਹਨਾਂ ਦੀ ਸਿੱਧੀ ਲੈਂਗੁਏਜ 'ਚ ਦੱਸ ਦਿੰਦੇ ਆ ਜੀ। ਜੇ ਨਹੀਂ, ਇਹ ਪਿੱਛੇ ਜੀ ਲੱਗੇ ਸੀ 2-4 ਦਿਨ ਤੋਂ ਇਹ ਕਰਨ ਜੀ, ਤੇ ਸਰਪੰਚ ਸਾਹਿਬ ਦੇ ਰਹਿਨੁਮਾਈ ਦੇ ਵਿੱਚ ਅਸੀਂ ਇਹ ਚੱਕ ਕੇ ਰੇਹੜੀਆਂ ਪਿੱਛੇ ਕਰੀਆਂ ਜੀ, ਤਾਂ ਅਸੀਂ ਉਹ ਆਪਣੇ ਪੰਜਾਬੀ ਮੁੰਡੇ ਦੀ ਜੀ ਰੇਹੜੀ ਲਵਾਈ ਹੈ ਜੀ।
ਰੇਹੜੀ ਲਵਾਈ।
ਹੁਣ ਉਹ ਮੁੰਡਾ ਬਹੁਤ ਵਧੀਆ ਕੰਮ ਕਰਦੇ ਜੀ। ਅੱਜ ਉਹ ਛੁੱਟੀ ਤੇ ਹੈ ਜੀ, ਕੁਝ ਉਹਨਾਂ ਦੀ ਪ੍ਰੋਬਲਮ ਘਰ ਦੀ ਹੋ ਸਕਦੀ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਪਿੰਡ ਦਾ ਸਰਪੰਚ ਹੋ ਕੇ ਆਪਣੀ ਹੱਥੀਂ ਕਿਰਤ ਕਮਾਈ ਕਰ ਰਿਹਾ ਹੈ, ਉਹਨਾਂ ਪੈਸਿਆਂ ਵੱਲ ਧਿਆਨ ਨਹੀਂ ਦੇ ਰਿਹਾ ਜਿਹੜਾ ਦੇ ਉੱਤੇ ਇਹਨਾਂ ਦਾ ਹੱਕ ਨਹੀਂ, ਜਿਹੜੇ ਪੈਸੇ ਬਿਮਾਰੀਆਂ ਵੱਲ ਲੈ ਕੇ ਜਾਂਦੇ ਨੇ। ਤੁਸੀਂ ਦੇਖਿਆ ਹੋਵੇਗਾ, ਬਹੁਤ ਲੋਕ ਨੇ ਬਿਮਾਰੀਆਂ ਨਾਲ ਜੂਝਦੇ ਨੇ ਜਦੋਂ ਇਸ ਤਰੀਕੇ ਦਾ ਬੇਹੱਕਾ ਪੈਸਾ ਖਾਂਦੇ ਨੇ। ਪਰ ਤੁਸੀਂ ਦੇਖੋ ਕਿ ਇਹ ਸਬਜ਼ੀ ਜਿਹੜੀ ਹਰ ਤਰੀਕੇ ਦੀ ਸਬਜ਼ੀ ਲਿਆਣ ਕੇ ਮੰਡੀ ਤੋਂ, ਤਾਂ ਇੱਥੇ ਨਿਊ ਚੰਡੀਗੜ੍ਹ ਦੇ ਵਿੱਚ ਓਮੈਕਸ ਵਾਲੀ ਲਾਈਟਾਂ ਦੇ ਉੱਤੇ ਤਾਂ ਇੱਥੇ ਆਣ ਕੇ ਜਿਹੜੀ ਆਪਣੀ ਇਹ ਸੇਲ ਕਰਦੇ ਨੇ। ਸਰਪੰਚ ਸਾਹਿਬ, ਥੋੜੀ ਲੋਕੇਸ਼ਨ ਦੱਸ ਦਿਓ ਕਿੱਥੇ ਤੁਸੀਂ ਖੜਦੇ ਹੋ?
ਓਮੈਕਸ ਚੰਡੀਗੜ੍ਹ।
ਓਮੈਕਸ ਨਿਊ ਚੰਡੀਗੜ੍ਹ, ਇਹ ਜਿਹੜਾ ਰਾਣੀ ਮਾਜਰਾ ਚੌਂਕ ਹੈ, ਲਾਈਟਾਂ ਦੇ ਕੋਲ, ਹੈ ਨਾ?
ਚੰਡੀਗੜ੍ਹ, ਰਾਣੀ ਮਾਜਰਾ ਚੌਂਕ। ਹਾਂਜੀ, ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਅਗਰ ਤੁਸੀਂ ਵੀ ਨਜ਼ਦੀਕ ਦੇ ਲੋਕ ਜਿੰਨੇ ਤੁਹਾਡੇ ਦਰਸ਼ਕ ਦੇਖ ਰਹੇ ਨੇ, ਆਪਣੇ ਪੰਜਾਬੀ ਭਰਾ ਨੂੰ ਜ਼ਰੂਰ ਅੱਗੇ ਲੈ ਕੇ ਆਓ। ਜਿਸ ਤਰੀਕੇ ਨਾਲ ਇਹਨੇ ਕੰਮ ਸ਼ੁਰੂ ਕੀਤਾ ਹੋਇਆ ਹੈ, ਸਬਜ਼ੀ ਤੁਸੀਂ ਲੈ ਕੇ ਜਾਣੀ ਹੈ, ਬੱਚਿਆਂ ਵਾਸਤੇ ਕੁਝ ਖਾਣ ਪੀਣ ਨੂੰ, ਬਰਗਰ, ਪੀਜ਼ਾ, ਜੋ ਵੀ ਤੁਸੀਂ ਸੋਚਦੇ ਹੋ ਕਿ ਸਾਡੇ ਬੱਚੇ ਖਾਂਦੇ ਨੇ, ਤਾਂ ਜ਼ਰੂਰ ਆਪਣਾ ਇਸ ਲਾਈਨ ਦੇ ਵਿੱਚ ਤਾਂ ਕਾਫੀ ਜਿਹੜੇ ਗੁਰਸਿੱਖ ਪਰਿਵਾਰਾਂ ਵਿੱਚੋਂ ਬੱਚੇ ਨੇ, ਉਹਨਾਂ ਨੇ ਕੰਮ ਸ਼ੁਰੂ ਕੀਤਾ ਹੈ, ਤਾਂ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਪਹੁੰਚ ਸਕੇ ਮੈਸੇਜ ਕਿ ਸਾਡੇ ਪੰਜਾਬੀ ਭਰਾ ਵੀ ਕਿਸੇ ਤੋਂ ਘੱਟ ਨਹੀਂ। ਇਕੱਲੇ ਪ੍ਰਵਾਸੀ ਰੇਹੜੀਆਂ ਨਹੀਂ ਲਾ ਸਕਦੇ, ਸਾਡੇ ਪੰਜਾਬੀ ਭਰਾ ਵੀ ਹੱਥ ਕਿਰਤ ਕਮਾਈ ਕਰਕੇ ਇਸ ਤਰੀਕੇ ਸਟਾਲ ਲਾ ਕੇ ਕੰਮ ਕਰਨਾ ਸ਼ੁਰੂ ਕਰ ਗਏ ਨੇ। ਤਾਂ ਹੁਣ ਪੰਜਾਬ ਕਿਤੇ ਨਾ ਕਿਤੇ ਖੁਸ਼ਹਾਲੀ ਵੱਲ ਜਾ ਰਿਹਾ। ਪੰਜਾਬ ਦੇ ਲੋਕ ਵਿਦੇਸ਼ਾਂ ਵੱਲ ਨਹੀਂ, ਪੰਜਾਬ ਦੇ ਲੋਕ ਪੰਜਾਬ ਦੀ ਧਰਤੀ ਦੇ ਉੱਤੇ ਹੀ ਕੰਮ ਕਰਨਾ ਸ਼ੁਰੂ ਕਰ ਗਏ ਨੇ। ਤਾਂ ਹੋਰ ਇਦਾਂ ਦੀਆਂ ਹੋਰ ਸਟੋਰੀ ਦੇਖਣ ਲਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਸਾਡੇ ਹੋਰ ਵੀ ਤੁਹਾਡੇ ਤੱਕ ਪਹੁੰਚ ਕਰ ਸਕਣ। ਧੰਨਵਾਦ।